ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਾਰੀਆਂ ਤਿਆਰੀਆਂ ਮੁਕੰਮਲ ਨੇ। ਅੱਜ ਇੱਥੇ ਸੈਂਟਰਲ ਹਲਕੇ ਦੀ ਜਿਹੜੀ ਫੋਰਸ ਹੈ, ਇੱਥੋਂ ਡਿਸਟ੍ਰੀਬਿਊਸ਼ਨ ਸੈਂਟਰ ਹੈਗਾ ਜਿੱਥੋਂ ਈਵੀਐਮਸ ਵੀ ਜਾਣੀਆਂ ਤੇ ਉਹਨਾਂ ਨਾਲ ਸੁਰੱਖਿਆ ਵੀ ਦਿੱਤੀ ਜਾਣੀ ਹੈ। ਅਸੀਂ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਨੇ ਕਿ ਫ੍ਰੀ, ਫੇਅਰ ਤੇ ਪੀਸਫੁਲ ਇਲੈਕਸ਼ਨ ਹੋਵੇ। ਉਹਦੇ ਤਹਿਤ ਪੰਜ ਕਨਸਟੀਚੁਐਂਸੀਆਂ ਅਸੈਂਬਲੀ ਜਿਹੜੀਆਂ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਤਹਿਤ ਪੈਂਦੀਆਂ, ਜਿਹੜੇ ਕਿ ਕਮਿਸ਼ਨਰੇਟ ਅੰਮ੍ਰਿਤਸਰ ਦੀ ਏਰੀਏ 'ਚ ਪੈਂਦੀਆਂ। ਉਹਦੇ 'ਚ ਅਸੀਂ ਹਰੇਕ ਕਨਸਟੀਚੁਐਂਸੀ ਦੇ ਉੱਤੇ ਇੱਕ ਡੀਸੀਪੀ ਲੈਵਲ ਦੇ ਆਫੀਸਰ, ਦੋ ਕਨਸਟੀਚੁਐਂਸੀਆਂ ਦੇ ਪਿੱਛੇ ਇੱਕ ਡੀਸੀਪੀ ਲੈਵਲ ਦਾ ਆਫੀਸਰ ਹੈ। ਕਨਸਟੀਚੁਐਂਸੀ ਦੇ ਇੰਚਾਰਜ ਇੱਕ ਏਡੀਸੀਪੀ ਲੈਵਲ ਦੇ ਆਫੀਸਰ ਖੁਦ ਨੇ ਔਰ ਉਹਨਾਂ ਦੇ ਥੱਲੇ ਅਸੀਂ ਜਿੱਦਾਂ ਜਿੱਦਾਂ ਏਰੀਆ ਦੀ ਸੈਂਸਿਟਿਵਿਟੀ ਮੁਤਾਬਕ ਦੋ, ਤਿੰਨ ਜਾਂ ਚਾਰ ਏਸੀਪੀ, ਡੀਐਸਪੀ ਲੈਵਲ ਦੇ ਆਫੀਸਰ ਦਿੱਤੇ ਨੇ, ਜਿਨ੍ਹਾਂ ਦੇ ਕੋਲ ਅਲੱਗ-ਅਲੱਗ ਏਰੀਏ ਵਿੱਚ ਸੈਕਟਰ ਵਾਸਤੇ ਸਟ੍ਰਾਈਕਿੰਗ ਰਿਜ਼ਰਵ ਉਹਨਾਂ ਨੂੰ ਕਿਹਾ ਜਾਏਗਾ ਕਿ ਜਿਹੜੇ ਕਾਨੂੰਨ ਵਿਵਸਥਾ ਦੀ, ਲਾਅ ਐਂਡ ਆਰਡਰ the situation ਨੂੰ ਡੀਲ ਕਰਨ ਦੇ ਸਮਰੱਥ ਹੋਣ ਔਰ ਇਮੀਡੀਏਟਲੀ ਰਸ਼ ਕਰਨ। ਇਸ ਤੋਂ ਇਲਾਵਾ ਜੇ ਆਪਾਂ ਸਾਰੀਆਂ ਟੋਟਲ ਆਪਣੇ ਪੋਲਿੰਗ ਲੋਕੇਸ਼ਨਸ ਦੇਖੀਏ, ਉਹਨਾਂ ਨੂੰ ਇਕਿਆਸੀ ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਸਿਵਲ ਐਡਮਿਨਿਸਟ੍ਰੇਸ਼ਨ ਡੀਸੀ ਆਫਿਸ ਵੱਲੋਂ। ਉਹਨਾਂ ਨੂੰ ਸੈਕਟਰ ਆਫੀਸਰਸ ਇਕਾਸੀ ਪੈਣਗੇ ਸਾਡੇ ਕਮਿਸ਼ਨਰੇਟ ਏਰੀਏ ਦੇ ਵਿੱਚ। ਉਹਨਾਂ ਸਾਰਿਆਂ ਦੇ ਨਾਲ ਕੰਟੀਗੁਅਸ ਉਸ ਦੇ ਵਿੱਚ ਅਸੀਂ ਦਿੱਤੇ ਹੈ ਆਪਣੇ ਜਿਹੜੀਆਂ ਪੈਟਰੋਲਿੰਗ ਪਾਰਟੀਆਂ, ਉਹਦੇ 'ਚ ਵੱਖ ਗੱਡੀਆਂ ਉਹਨਾਂ ਨੂੰ ਦਿੱਤੀਆਂ ਵੱਖ-ਵੱਖ। ਉਸ ਤੋਂ ਇਲਾਵਾ ਉਹਨਾਂ ਨੂੰ ਅਸੀਂ ਵਾਇਰਲੈਸ ਸੈੱਟ ਵੀ ਦਿੱਤੇ ਹੋਏ ਨੇ। ਉਹ ਫਸਟ ਰਿਸਪੌਂਡਰ ਹੋਣਗੇ। ਜੇ ਸਪੋਜ਼ ਕਰੋ ਇੱਕ ਬੂਥ ਦੇ ਉੱਤੇ ਪੁਲਿਸ ਫੋਰਸ ਨੂੰ ਕਿਸੇ ਹੈਲਪ ਦੀ ਲੋੜ ਹੈ, ਮਦਦ ਦੀ ਲੋੜ ਹੈ, ਤਾਂ ਉਹ ਪੈਟਰੋਲਿੰਗ ਪਾਰਟੀ ਉੱਥੇ ਇਮੀਡੀਏਟਲੀ ਪਹੁੰਚ ਜਾਏਗੀ। ਉਸ ਤੋਂ ਉੱਪਰ ਉਹਨਾਂ ਦੀ ਸਟ੍ਰਾਈਕਿੰਗ ਰਿਜ਼ਰਵ ਹੋਏਗੀ ਇੰਸਪੈਕਟਰ ਲੈਵਲ ਦੀ, ਉਸ ਤੋਂ ਉੱਤੇ ਡੀਐਸਪੀ ਲੈਵਲ ਦੇ ਆਫੀਸਰ ਹੋਣਗੇ ਤੇ ਫਿਰ ਏਡੀਸੀਪੀਜ਼ ਤੇ ਡੀਸੀਪੀ ਸਾਹਿਬਾਨ ਨੇ। ਸੋ ਸਾਡਾ ਬੜਾ ਇਹ ਇਨ ਡੈਪਥ ਤੇ ਡਿਪਲੋਇਮੈਂਟ ਪਲਾਨ ਅਸੀਂ ਅਬਜ਼ਰਵਰ ਸਾਹਿਬਾਨ ਨਾਲ, ਡੀਸੀ ਸਾਹਿਬਾਨ ਨਾਲ ਬੈਠ ਕੇ ਕਰਾਇਆ। ਔਰ ਇਸ ਤੋਂ ਇਲਾਵਾ ਜਿਹੜਾ ਮੇਨ ਅਸੀਂ ਇੰਤਜ਼ਾਮ ਰੱਖਿਆ ਕਿ ਸਾਡੇ ਸਾਰੇ ਪੀਸੀਆਰ ਜਿਹੜੀਆਂ ਆਰਟੀਗਾ ਵਹੀਕਲਸ ਨੇ ਜਾਂ ਮੋਟਰਸਾਈਕਲ, ਐਜ਼ it is ਕੰਮ ਕਰਨਗੇ, ਚਾਹੇ ਸ਼ਿਫਟ ਇੱਕ ਹੋਵੇ। ਔਰ ਜਿਹੜੇ ਮੇਨ ਇੰਪੋਰਟੈਂਟ ਸਾਡੇ ਟ੍ਰੈਫਿਕ ਦੇ ਪੁਆਇੰਟਸ ਨੇ, ਉਹ ਵੀ ਅਸੀਂ ਮੈਨ ਕਰਕੇ ਰੱਖੇ ਆ, ਉਸ ਫੋਰਸ ਨੂੰ ਅਸੀਂ ਰੱਖਿਆ। ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ ਰਿਜ਼ਰਵ ਰੱਖੀ ਹੋਈ ਹੈ ਔਰ ਸਾਡਾ ਕਮਿਊਨੀਕੇਸ਼ਨ ਪਲਾਨ ਤਿਆਰ ਕੀਤਾ ਗਿਆ ਕਿ ਹਰੇਕ ਬੂਥ ਦੇ ਨੇੜੇ ਕਿਹੜਾ ਬੰਦਾ ਮਦਦਗਾਰ ਹੈ ਪੁਲਿਸ ਦਾ ਜਾਂ ਕੋਈ ਸ਼ਰਾਰਤੀ ਬੰਦਾ, ਉਹਨਾਂ ਦੀ ਲਿਸਟਾਂ ਹੋਈਆਂ ਹੋਈਆਂ। ਉਹ ਸਾਰੇ ਟਰਬਲ ਮੇਕਰਸ ਇੱਕ ਸੌ ਸੈਂਤੀ ਸੀਗੇ ਸਾਡੇ, ਉਹਨਾਂ ਦੇ ਖਿਲਾਫ ਐਕਸ਼ਨ ਹੋ ਚੁੱਕਿਆ ਆਲਰੇਡੀ। ਹੰਡਰਡ ਪਰਸੈਂਟ ਜਿਹੜੀ ਡਿਪੋਜ਼ਿਟ ਆਫ ਆਰਮਸ ਹੋ ਚੁੱਕੇ ਆ ਸਾਡੇ। ਪੀਓ ਕਾਫੀ ਜ਼ਿਆਦਾ।